ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਫਰੋਜ਼ਨ ਸ਼ੋਲਡਰ, ਸਾਹ ਸੰਬੰਧੀ ਅਤੇ ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਤ ਸਨ, ਯੋਗ ਕਰਨ ਦੇ ਨਾਲ ਠੀਕ ਹੋ ਰਹੇ ਹਨ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਇਹ ਉਪਰਾਲਾ ਆਮ ਲੋਕਾਂ ਲਈ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਤੋਂ ਯੋਗ ਰਾਹੀਂ ਰਾਹਤ ਪਾਉਣ 'ਚ ਮਦਦਗਾਰ ਸਾਬਿਤ ਹੋ ਰਿਹਾ ਹੈ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਦੀਪ ਹੈ। ਮੈਂ ਯੋਗਾ ਸਤੰਬਰ ਤੋਂ ਜੁਆਇਨ ਕੀਤਾ ਹੈ। ਮੈਨੂੰ ਥਾਇਰਾਇਡ, ਅਸਥਮਾ ਦੀ ਪ੍ਰੋਬਲਮ ਸੀ। ਮੈਂ ਇੱਥੇ ਯੋਗਾ ਆਉਣ ਨਾਲ ਮੇਰੀ ਕਾਫੀ ਪ੍ਰੋਬਲਮ ਦੂਰ ਹੋਈਆਂ ਹਨ ਅਤੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜ਼ਿਲ੍ਹਾ ਮਾਨਸਾ ਦੀ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਪੰਜਾਬ ਨੈਸ਼ਨਲ ਬੈਂਕ ਦੀ ਇੱਕ ਬ੍ਰਾਂਚ ਵਿੱਚ ਪਿਛਲੇ ਦਿਨੀ ਚੋਰੀ ਹੋ ਗਈ ਸੀ। ਛੱਤੀ ਤੋਲੇ ਸੋਨਾ ਚੋਰੀ ਹੋਇਆ ਸੀ। ਇਸ ਮਾਮਲੇ ਨੂੰ ਸੁਲਝਾਉਂਦੇ ਹੋਏ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ, ਯਾਨੀ ਕਿ ਬੈਂਕ ਦੇ Peon ਨੂੰ ਹੀ ਗ੍ਰਿਫਤਾਰ ਕਰ ਲਿਆ ਹੈ, ਜਿਸ ਦੇ ਕੋਲੋਂ ਅਠਾਰਾਂ ਤੋਲੇ ਸੋਨਾ ਵੀ ਬਰਾਮਦ ਕਰ ਲਿਆ ਗਿਆ। ਦੱਸ ਦਈਏ ਕਿ ਬੁਢਲਾਡਾ ਵਿੱਚ ਪੀਐਨਬੀ ਬੈਂਕ ਤੋਂ ਸੈਂਤੀ ਲੱਖ ਰੁਪਏ ਦੀ ਕੀਮਤ ਦਾ ਛੱਤੀ ਤੋਲੇ ਸੋਨਾ ਚੋਰੀ ਹੋਇਆ ਸੀ। ਬੈਂਕ ਮੈਨੇਜਰ ਵੱਲੋਂ ਸ਼ਿਕਾਇਤ ਮਿਲਣ ਤੇ ਪੁਲਿਸ ਨੇ ਇਸ ਮਾਮਲੇ ਨੂੰ ਸੁਲਝਾ ਲਿਆ। ਪੁਲਿਸ ਨੇ ਬੈਂਕ ਦੇ ਚਪੜਾਸੀ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਉਸ ਦੇ ਕੋਲੋਂ ਅਠਾਰਾਂ ਤੋਲੇ ਸੋਨਾ ਵੀ ਬਰਾਮਦ ਕਰ ਲਿਆ ਹੈ। ਇਸ ਮਾਮਲੇ ਵਿੱਚ ਐਸਪੀ ਮਨਮੋਹਨ ਸਿੰਘ ਨੇ ਦੱਸਿਆ ਕਿ ਇਕੱਤੀ ਜੁਲਾਈ ਨੂੰ ਬੈਂਕ ਮੈਨੇਜਰ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ, ਜਿਸ ਦੇ ਵਿੱਚ ਦੱਸਿਆ ਗਿਆ ਸੀ ਕਿ ਬੈਂਕ ਵਿੱਚੋਂ ਛੱਤੀ ਤੋਲੇ ਸੋਨਾ ਚੋਰੀ ਕਰ ਲਿਆ ਗਿਆ ਹੈ। ਪੁਲਿਸ ਵੱਲੋਂ ਡੂੰਘਾਈ ਦੇ ਨਾਲ ਜਾਂਚ ਕਰਦੇ ਹੋਏ ਅੱਜ ਬੈਂਕ ਦੇ Peon ਨੂੰ ਇਸ ਮਾਮਲੇ ਵਿੱਚ ਗ੍ਰਿਫਤਾਰ ਕਰ ਲਿਆ ਹੈ। ਉਸ ਦੇ ਕੋਲੋਂ ਅਠਾਰਾਂ ਤੋਲੇ ਸੋਨਾ ਬਰਾਮਦ ਕੀਤਾ ਗਿਆ, ਜਦਕਿ ਅਠਾਰਾਂ ਤੋਲੇ ਸੋਨਾ ਉਸਨੇ ਇੱਕ ਫਾਈਨਾਂਸ ਕੰਪਨੀ ਦੇ ਵਿੱਚ ਗਿਰਵੀ ਰੱਖ ਕੇ ਲੋਨ ਲੈ ਲਿਆ ਹੈ। ਉਹਨਾਂ ਦੱਸਿਆ ਕਿ ਪੁਲਿਸ ਗਿਰਵੀ ਰੱਖਿਆ ਸੋਨਾ ਵੀ ਜਲਦ ਬਰਾਮਦ ਕਰ ਲਵੇਗੀ। ਉਹਨਾਂ ਕਿਹਾ ਕਿ Peon ਦੇ ਕੋਲੋਂ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਉਸ ਕੋਲੋਂ ਪੁੱਛਗਿੱਛ ਦੌਰਾਨ ਇਹ ਵੀ ਪੁੱਛਿਆ ਜਾਵੇਗਾ ਕਿ ਚੋਰੀ ਦੇ ਵਿੱਚ ਹੋਰ ਤੇਰੇ ਨਾਲ ਕੌਣ ਸ਼ਾਮਿਲ ਹੈ। ਐਸਪੀ ਔਲਖ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਇਕੱਤੀ ਤਰੀਕ ਪਿਛਲੇ ਮਹੀਨੇ ਦੀ Punjab ਨੈਸ਼ਨਲ ਬੈਂਕ ਬੁਢਲਾਡਾ ਦੇ ਮੈਨੇਜਰ ਨੇ ਇੱਕ ਰਿਪੋਰਟ ਦਰਜ ਕਰਵਾਈ ਸੀਗੀ ਕਿ ਸਾਡੇ ਉਹਨਾਂ ਦੇ ਬੈਂਕ ਦੇ ਜਿਹੜੇ ਲੋਕਰ ਦੇ ਵਿੱਚੋਂ ਤਕਰੀਬਨ ਸੈਂਤੀ ਕੁ ਲੱਖ ਰੁਪਈਏ ਔਰ ਤਕਰੀਬਨ ਛੱਤੀ ਤੋਲੇ ਜਿਹੜਾ ਸੋਨਾ ਹੈ ਉਹ ਜਿਹੜਾ ਚੋਰੀ ਹੋਇਆ ਹੈ। ਉਹਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਜਿਹੜਾ ਬੈਂਕ ਦਾ Peon ਅਸੀਂ ਕੱਲ੍ਹ ਉਹਨੂੰ ਗ੍ਰਿਫਤਾਰ ਕਰ ਲਿਆ ਔਰ ਜਿਹਦੇ ਤੋਂ ਤਕਰੀਬਨ ਕੋਈ ਅਠਾਰਾਂ ਤੋਲੇ ਸੋਨੇ ਦੀ ਵੀ ਰਿਕਵਰੀ ਹੋ ਗਈ ਹੈ ਔਰ ਬਾਕੀ ਜਿਹੜਾ ਬਚਦਾ ਸੋਨਾ ਉਹਨੇ ਉਹ ਇਕਬਾਲ ਕਰ ਲਿਆ। ਉਹਨੇ ਬਜਾਜ ਫਾਈਨੈਂਸ ਕੰਪਨੀ ਦੇ ਵਿੱਚ ਉਹਨੇ ਗਿਰਵੀ ਰੱਖਿਆ, ਉਹਨੇ ਲੋਨ ਵਗੈਰਾ ਲਿਆ, ਜਿਹੜਾ ਅਸੀਂ ਉਹ ਵੀ ਜਿਹੜਾ ਉਹਨੂੰ ਅਸੀਂ ਛੁਡਵਾ ਰਹੇ ਹਾਂ ਅਤੇ ਇਹ ਜਿਹੜਾ ਸਾਡਾ ਜਿਹੜਾ ਕੇਸ ਹੁਣ ਜਿਹੜਾ ਕਲੋਜ਼ ਹੋ ਗਿਆ।
ਸਰ, ਇਸ ਬਜਾਜ ਫਾਈਨਾਂਸ ਦੀ ਗੱਲ ਕੀਤੀ, ਇਸ ਮਾਮਲੇ 'ਚ ਤਾਂ ਇੱਕ ਨਵਾਂ ਪਹਿਲੂ ਵੀ ਆਇਆ ਵੀ ਚੋਰ ਚੋਰੀ ਕਰਕੇ ਗੋਲਡ ਉੱਥੇ ਵੀ ਦੇ ਸਕਦੇ ਆ। ਬਜਾਜ ਫਾਈਨਾਂਸ ਦੀ ਵੱਡੀ ਗਲਤੀ ਹੈ ਵੀ ਮਾਲਕੀ ਤੱਕ ਦੇ ਸਬੂਤ ਨਹੀਂ ਲਏ ਜਾਂਦੇ।
ਇਹ ਦੇਖੋ, ਜਿਹੜਾ ਖਾਸ ਕਰਕੇ ਲੋਕਰਾਂ ਦੇ ਵਿੱਚ ਸੋਨਾ ਰੱਖਿਆ ਜਾਂਦਾ ਹੈ, ਲੋਕਰ ਦਾ ਤੁਹਾਨੂੰ ਪਤਾ ਹੀ ਹੈ ਸਿਸਟਮ ਕਿ ਉਹਦੇ ਵਿੱਚ ਕੋਈ ਵਿਜ਼ੂਅਲੀ ਕੋਈ ਚੈੱਕ ਨਹੀਂ ਕਰਦਾ। ਹੁਣ ਇਹ ਸੋਨਾ ਕਦੋਂ ਦਾ ਹੈ, ਕਿਸੇ ਦਾ ਕੋਈ ਪੁਸ਼ਤੀ ਸੋਨਾ ਹੋ ਸਕਦਾ ਜਿਹੜਾ ਪੁਰਾਣਾ ਗੋਲਡ ਆਪਾਂ ਨੂੰ ਪਤਾ ਹੀ ਹੈ, ਸਾਡੇ ਇੱਥੇ ਰਿਵਾਜ਼ ਰੱਖਿਆ ਹੁੰਦਾ ਕਾਫੀ, ਇਹ ਪ੍ਰੋਬੇਬਲੀ ਉਹ ਹੋ ਸਕਦਾ। ਬਟ ਅਸੀਂ ਇਸ ਚੀਜ਼ ਨੂੰ ਰੂਲ ਆਊਟ ਨਾ ਕਰਦਿਆਂ ਹੋਇਆਂ ਇਸ ਚੀਜ਼ ਦੀ ਤਹਿ ਤੱਕ ਪਹੁੰਚਾਂਗੇ। ਜੇ ਉਹਨਾਂ 'ਚੋਂ ਵੀ ਕੋਈ ਸਾਨੂੰ ਲੱਗਾ ਕੋਈ ਗੜਬੜ ਤੇ ਜ਼ਰੂਰ ਆਪਾਂ ਉਹਨਾਂ ਦੇ ਉੱਤੇ ਵੀ ਕਾਰਵਾਈ ਕਰਾਂਗੇ।
ਸਰ, ਲੱਗਦਾ ਨਹੀਂ ਅਣਗਹਿਲੀ ਹੋਈ ਹੈ? ਇੱਕ Peon ਆਰਾਮ ਨਾਲ ਚੋਰੀ ਕਰ ਲੈਂਦਾ ਗਾ ਸੋਨਾ ਕਿਸੇ ਦਾ, ਤਾਂ ਵੱਡੀ ਜਿਹੜੀ
ਦੇਖੋ, ਇਹ ਬੈਂਕ ਦਾ ਇਹ ਲੈਪਸ ਹੈਗਾ, ਬਟ ਇਹ ਵੀ ਇੱਕ ਮੈਨੇਜਰ ਦੀ ਮੁਸਤੈਦੀ ਵੀ ਹੈ ਕਿ ਜਿਹਨੂੰ ਇਹ ਪਤਾ ਲੱਗ ਗਿਆ, ਨਹੀਂ ਤਾਂ ਵੈਸੇ ਇਹ ਲੋਕਰ ਦੇ ਵਿੱਚ ਇਹੋ ਜਿਹੀ ਜਿਹੜੀ ਕਾਰਵਾਈ ਹੈ ਨਹੀਂ ਹੋਣੀ ਚਾਹੀਦੀ।
ਇਹਨੇ ਇਕੱਲੇ ਨਹੀਂ ਪਲਾਨਿੰਗ ਬਣਾਈ ਸੀ ਸੋਨਾ ਕੱਢਣ ਦੀ ਜਾਂ ਕੋਈ ਹੋਰ ਵੀ ਇਹਦੇ ਨਾਲ ਕੋਈ ਸ਼ਖਸ ਹੈ?
ਦੇਖੋ, ਹੁਣ ਸਾਨੂੰ ਇਹਨੇ ਇਕਬਾਲ ਕਰ ਲਿਆ, ਰਿਕਵਰੀ ਵੀ ਹੋ ਗਈ ਹੈ, ਜਿਹੜਾ ਬਾਕੀ ਹੈ ਪੂਰੇ ਦਾ ਪੂਰਾ। ਬਾਕੀ ਜੇ ਕੋਈ ਹੋਰ ਵੀ ਇਹਦੇ ਨਾਲ ਮਿਲਿਆ ਹੋਇਆ ਤਾਂ ਨੈਚੁਰਲੀ ਹੈ ਜਿਹੜਾ ਤਫਤੀਸ਼ ਅਸੀਂ ਜਿਹੜਾ ਇਹਦਾ ਰਿਮਾਂਡ ਲੈ ਰਹੇ ਹਾਂ, ਉਸ ਤੋਂ ਬਾਅਦ ਤਫਤੀਸ਼ ਦੇ ਵਿੱਚ ਇਹ ਜਿਹੜੀ ਜੇ ਗੱਲ ਸਾਹਮਣੇ ਆਏਗੀ ਤਾਂ ਉਹਦੇ ਖਿਲਾਫ ਜਿਹੜੀ ਕਾਰਵਾਈ ਹੋਏਗੀ।